ਮੇਰਾ ਨਾਮ ਮਾਇਆ ਹੈ ਨਾ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਆਂਟੀ?
ਅਸੀਂ ਫੌਜੋਕਾਂ ਦੇ ਰਹਿਣ ਵਾਲੇ ਹਾਂ ਬੇਟੇ। ਸਾਡਾ ਸਮਾਨ ਚੋਰੀ ਹੋ ਗਿਆ ਹੈ।
ਤੇ ਕੀ ਕਰਦੇ ਸੀ ਤੁਹਾਡੇ ਘਰ ਵਾਲੇ?
ਘਰ ਵਾਲਾ ਮੇਰਾ ਨੌਕਰੀ ਕਰਦਾ ਸੀ Punjab ਪੁਲਿਸ ਵਿੱਚ।
ਹਾਂਜੀ, ਰਿਟਾਇਰ ਹੋਏ?
ਤੇ ਰਿਟਾਇਰ ਹੋਏ ਨੂੰ 22 ਸਾਲ ਹੋ ਗਏ ਨੇ।
ਹੂੰ ਹੂੰ
22-23 ਸਾਲ ਹੋ ਗਏ ਨੇ।
ਹਾਂਜੀ ਹਾਂਜੀ।
ਤੇ ਅਸੀਂ ਹੁਣ ਬੱਚੇ ਇੱਥੋਂ ਚਲੇ ਗਏ।
ਹੂੰ ਹੂੰ
ਤੇ ਸਾਡਾ ਪੈਲੀ ਦਾ ਵੀ ਥੋੜਾ ਜਿਹਾ ਚੱਲਦਾ ਸੀ ਝਗੜਾ।
ਹੂੰ ਹੂੰ।
ਉਸ ਕਰਕੇ ਬੱਚੇ ਅਸਾਂ ਇੱਥੋਂ ਕੱਢ ਦਿੱਤੇ, ਕੋਈ ਨੌਕਰੀ ਕਰਦੇ, ਕੋਈ ਬਾਹਰ ਪ੍ਰਾਈਵੇਟ ਸਰਵਿਸ ਕਰਦੇ।
ਹੋਰ?
ਤੇ ਅਸੀਂ ਦੋਵੇਂ ਬਜ਼ੁਰਗ ਸੀਗੇ ਤੇ ਅਸੀਂ ਕੰਮ ਕਰਾਉਂਦੇ ਰਹੇ ਟੂਟੀਆਂ ਵਾਲਿਆਂ ਤੋਂ ਤੇ ਪੈਸੇ ਵੀ ਕੱਢ ਕੇ ਦਿੰਦੇ ਰਹੇ। ਤੇ ਸਾਨੂੰ ਇਹ ਨਹੀਂ ਪਤਾ ਸੀ ਸਾਡਾ ਇਹਨਾਂ ਹੀ ਚੋਰੀ ਕਰ ਲੈਣਾ ਹੈ, ਇਹਨਾਂ ਹੀ ਸਾਨੂੰ ਲੁੱਟ ਕੇ। ਅਸੀਂ ਇੱਧਰ ਸੁੱਤੇ ਹੋਏ ਸੀ, ਇੱਧਰ ਵੀ ਸਾਨੂੰ ਡਰ ਸੀ, ਉੱਧਰ ਤਾਂ ਤਾਲੇ ਲੱਗੇ ਹੁੰਦੇ ਸੀ, ਕੋਈ ਇਹੋ ਜਿਹਾ ਡਰ ਨਹੀਂ ਸੀ ਜਿੱਥੇ ਸਾਡਾ ਸਾਰਾ ਕੁਝ ਕੱਢ ਕੇ ਲੈ ਗਏ ਨੇ।
ਅੱਛਾ, ਜਦੋਂ ਸਵੇਰੇ ਵੇਖਿਆ ਸਮਾਨ ਸਾਰਾ ਖਿਲ ਰਿਹਾ?
ਹਾਂ, ਸਵੇਰੇ ਵੇਖਿਆ ਤੇ ਤਾਲ ਅੰਦਰੋਂ ਕੁੰਡੀ ਲੱਗੀ ਹੋਈ।
ਸਮਾਨ ਸਾਰਾ
ਮੈਂ ਤਾਂ ਇੱਥੇ ਹੀ, ਮੈਨੂੰ ਤਾਂ ਬੇਹੋਸ਼ ਹੋ ਗਈ ਵੀ ਜਿਹੜਾ ਅੰਦਰੋਂ ਕੁੰਡੀ ਲਾ ਗਿਆ ਕੋਈ, ਸਾਡਾ ਤਾਂ ਕੁਝ ਨਹੀਂ ਛੱਡ ਗਿਆ। ਤੇ ਉਹਦੇ ਵਿੱਚ ਫਿਰ ਅਸੀਂ ਕਿਸੇ ਨੂੰ ਚੜਾ ਕੇ ਅੰਦਰੋਂ ਕੁੰਡੀ ਖਲਾਈ, ਅੰਦਰ ਵੇਖਿਆ ਸਾਰਾ ਕੁਝ ਖਿਲਰਿਆ ਹੋਇਆ ਸਾਡਾ। ਸਾਡੀ ਫਰਿੱਜ ਤੇ 5 ਰੁਪਏ ਪਏ ਸੀ, ਉਹ ਵੀ ਨਹੀਂ ਛੱਡੇ।
ਅੱਛਾ, ਇਹ ਇਹੋ ਜਿਹੇ ਹਾਲਾਤ ਬਣਾ ਦਿੱਤੇ।
ਇਹੋ ਜਿਹਾ ਸਾਡਾ ਹਾਲਾਤ ਬਣਾ ਦਿੱਤਾ। ਤੋੜ ਭੰਨ ਕੀਤੀ ਤੇ ਇੱਕ ਕਾਪੀ ਵਿੱਚ ਪੈਸੇ ਜਿਹੜੇ ਸੀ ਉਹ ਪਾਸੇ ਕਿਤੇ ਰਹਿ ਗਏ ਨੇ, ਦੋ ਕਾਪੀਆਂ ਚੋਂ ਕੱਢ ਕੇ ਲੈ ਗਏ, ਪਾਨ ਕੱਢ ਕੇ ਲੈ ਗਏ, ਸਾਰਾ ਕੁਝ ਕੱਢ ਕੇ ਲੈ ਗਏ।
ਹੁਣ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਜਾਂ ਫੜੇ ਨਹੀਂ ਗਏ ਅਜੇ ਤੱਕ ਦੋਸ਼ੀ?
ਨਹੀਂ ਬੇਟਾ, ਰੁੱਲ ਗਿਆ ਮੇਰਾ ਬੰਦਾ, ਕੋਈ ਕਾਰਵਾਈ ਨਹੀਂ। ਵੇਖਾਂਗੀ ਮੈਂ ਥੋੜੀ ਜਿਹੀ ਠੀਕ ਹੋ ਗਈ ਤੇ ਮੈਂ ਕਿਸੇ ਦੇ ਪੈਰੀਂ ਜਾ ਕੇ ਡਿੱਗਾਂਗੀ ਵੀ ਅਸੀਂ ਸਾਡਾ ਕੀ ਜ਼ੁਲਮ ਹੈ।
ਹੱਕ ਦੇ ਪੈਸੇ ਸੀਗੇ ਸਾਰੇ ਆਪਣੇ
ਹੱਕ ਦੇ ਸੀਗੇ, ਸਾਡਾ ਕੁਛ ਨਹੀਂ ਛੱਡ ਗਏ।
ਵੀ ਲੈ ਗਏ ਜਿਹੜੇ। ਕਿੰਨੇ ਕੁ ਦਾ ਸਮਾਨ ਜਿਹੜਾ ਆਪਣਾ ਚੋਰੀ ਕਰਕੇ ਲੈ ਗਏ?
ਸਮਾਨ ਇੱਕ ਵਾਲੀਆਂ ਦਾ ਜੋੜਾ ਹੈ, ਇੱਕ ਝੁਮਕੀ ਦਾ ਜੋੜਾ ਹੈ।
ਹਾਂ, ਕਿੰਨੇ ਕਿੰਨੇ ਕੁ ਤੋਲੇ ਸੀਗੇ? ਤਿੰਨ?
ਤੋਲੇ 3.5 ਤੋਲੇ ਦੇ ਲਗਭਗ ਸੀ, ਨਵਾਂ ਤੋਲਾ,
ਹਾਂ ਹਾਂ।
ਤੇ ਛਾਪਾਂ ਸੀਗੀਆਂ।
ਇਹ ਪੈਸੇ ਵੀ ਚੋਰੀ ਕਰਕੇ ਲੈ ਗਏ ਨਾ?
ਪੈਸੇ ਵੀ ਚੋਰੀ ਕਰਕੇ ਲੈ ਗਏ ਬੇਟਾ, ਜੋ ਉਹਨਾਂ ਦੇ ਹੱਥ ਆਇਆ ਸਭ ਕੁਝ ਲੈ ਗਏ, ਇੱਕ ਕੱਪੜਾ ਲੀੜਾ ਨਹੀਂ ਲੈ ਗਏ।
ਔਰ ਕਾਰ
ਸੋਨੇ ਦੀਆਂ ਪਰਚੀਆਂ ਵੀ ਪਾੜ ਕੇ ਸੱਟ ਗਏ ਨੇ।
ਹੁਣ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ?
ਕਾਰਵਾਈ ਤਾਂ ਬੇਟਾ ਹੁਣ ਅਸੀਂ ਕੀ ਕਰੀਏ, ਸਾਡੀ ਸੁਣਾਈ ਨਹੀਂ ਹੈਗੀ। ਸਾਡੀ ਸੁਣਾਈ, ਮੇਰਾ ਬੰਦਾ ਰੁਲ ਗਿਆ ਹੈ। ਥਾਣੇ ਜਾ ਜਾ ਕੇ, ਕਿਤੇ ਜਾ ਜਾ ਕੇ, ਸਾਡੀ ਕੋਈ ਸੁਣਾਈ ਨਹੀਂ ਹੋਈ।
ਕੀ ਨਾਮ ਤੁਹਾਡਾ?
ਕੱਕਾ ਸਿੰਘ।
ਕੱਕਾ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਪੌਜੋਕੀ ਦੇ।
ਹਾਂਜੀ, ਕੀ ਹੋਇਆ ਕਿ ਚੋਰੀ ਕਿੱਥੇ ਹੋਈ, ਕਿਵੇਂ ਹੋਈ ਸੀ?
ਮੇਰੇ ਕਮਰੇ 'ਚ ਮੈਂ ਜਦੋਂ ਸਵੇਰੇ ਅਸੀਂ ਜੀ, ਮੈਂ Punjab ਪੁਲਿਸ CID ਚੋਂ ਰਿਟਾਇਰਡ ਹਾਂ।
ਕੀ ਕਰਦੇ ਸੀ ਤੁਸੀਂ? ਹਾਂਜੀ।
ਸੇਵਾ ਮੁਕਤ ਤੇ 2001 ਚ ਰਿਟਾਇਰਡ ਹੋਇਆ।
ਰਿਟਾਇਰ ਹੋਏ ਜੀ।
ਹਾਂਜੀ, ਤੇ ਮੈਂ ਘਰੇ ਅਸੀਂ ਹੈਗੇ ਆ ਰਿਟਾਇਰਡ, ਦੋਵੇਂ ਜੀ ਅਸੀਂ ਰਹਿੰਦੇ ਆ ਇੱਥੇ, ਬੱਚੇ ਮੇਰੇ ਸਰਵਿਸ ਕਰਦੇ ਨੇ।
ਹਾਂ ਹਾਂ।
ਤੇ ਮੈਂ ਜਦੋਂ ਸਵੇਰੇ ਅਸੀਂ ਚਾਹ ਪੀਂਦੇ ਸੀ ਤੇ ਮੈਂ ਵੇਖਿਆ ਤੇ ਉੱਥੇ ਤਾਲਾ ਖੋਲ੍ਹਿਆ ਤੇ ਅੰਦਰੋਂ ਕੁੰਡੀ ਲੱਗੀ ਹੋਈ ਸੀ।
ਹਾਂ।
ਤੇ ਉਹ ਕੋਈ ਲੰਘਿਆ ਜਾਂਦਾ ਸੀ ਇੱਕ ਬੱਚਾ, ਉਹਨੂੰ ਮੈਂ ਕਿਹਾ, "ਕਾਕਾ, ਅੰਦਰੋਂ ਕੁੰਡੀ ਲੱਗੀ, ਉੱਤੇ ਚੜ੍ਹ ਕੇ ਕੁੰਡੀ ਖੋਲ੍ਹੀਂ।" ਉਹ ਉੱਤੇ ਚੜ੍ਹ ਕੇ ਤੇ ਉਹਨੇ ਅੰਦਰੋਂ ਕੁੰਡੀ ਖੋਲ੍ਹੀ ਤੇ ਉਹ ਅੰਦਰ ਉਹ ਫਿਰ ਸਮਾਨ ਮੈਂ ਵੇਖਿਆ ਤੇ ਮੇਰਾ ਬਾਰੀ ਵੀ ਟੁੱਟੀਆਂ ਪਈਆਂ, ਰਸੋਈ ਵੀ, ਸਿਲੰਡਰ ਬਾਹਰ ਕੱਢਿਆ ਆ, ਇੱਕ ਮੇਰਾ ਦਰਵਾਜ਼ਾ ਜਿਹੜਾ ਸੀ ਉਹ ਤੋੜਿਆ, ਭੰਨ ਤੋੜ ਕੀਤੀ ਬਾਰੀ ਦੀ, ਉਹ ਸਰੀਏ ਸੀ, ਉਹ ਖੁੱਲ੍ਹਿਆ ਨਹੀਂ। ਤੇ ਉਹ ਜਿਹੜਾ ਸੀਗਾ, ਉਹਦੇ ਰਾੜ ਪਾ ਕੇ, ਕੁੰਡੇ ਵਿੱਚ ਰਾੜ ਪਾ ਕੇ ਤੇ ਦੋ ਜਣੇ ਖਿੱਚਿਆ ਤੇ ਉਹ ਮੇਰਾ ਕੁੰਡਾ ਜਿਹੜਾ ਸੀ ਦਰਵਾਜ਼ੇ ਦਾ, ਉਹ ਬਾਹਰ ਨਿਕਲ ਗਿਆ।
ਉਹ ਵੀ ਟੁੱਟਾ?
ਉਹ ਟੁੱਟਾ ਆ, ਉਹ ਬਾਹਰ ਨਿਕਲ ਗਿਆ।
ਹਾਂ ਹਾਂ।
ਤੇ ਉਹ ਫਿਰ ਅੰਦਰ ਵੜ ਗਏ, ਲਾਈਟਾਂ ਬਲਬ ਜਿਹੜੇ ਉਹਨਾਂ ਨੇ ਬੰਦ ਕਰ ਦਿੱਤੇ। ਅੰਦਰ ਵੜ ਕੇ ਮੇਰਾ ਸਾਰਾ ਸਮਾਨ ਫੋਲਿਆ, ਜਿਹਦੇ ਵਿੱਚੋਂ ਉਹ ਉਹਨਾਂ ਨੇ ਕੱਪੜੇ ਫੋਲ ਤਾਲ ਸਾਰਾ ਕੁਝ ਕਰਕੇ ਤੇ ਉਹਨਾਂ ਵਿੱਚੋਂ 30 ਕੁ ਹਜ਼ਾਰ ਰੁਪਈਆ ਜਿਹੜਾ ਉਹ ਨਿਕਲਿਆ, ਕੋਈ 30,000 ਦੇ ਏੜ ਗੇੜ ਕੋਈ ਭਾਣ ਸੀਗਾ, ਤੇ ਉਹ ਵੀ ਲੈ ਗਏ। ਤੇ ਕੋਈ ਸੋਨਾ ਜਿਹੜਾ ਸੀ, ਕੋਈ 3 ਕੁ ਤੋਲੇ ਕਿ 3.5 ਸੀਗਾ, ਉਹ ਵੀ ਲੈ ਗਏ ਸਾਰਾ ਫਰੋਲ ਕੇ। ਤੇ ਜਿਹੜੇ ਵਿੱਚ ਇੱਕ ਕਾਪੀ 'ਚ ਨਾ 5000 ਰੁਪਈਆ ਸੀ, ਉਹ ਕਾਪੀਆਂ ਸਾਰੀਆਂ ਮੇਰੀਆਂ ਫੋਲੀਆਂ, ਉਹ ਮੇਰੇ 5000 ਰੁਪਈਆ ਮੇਰੇ ਉਹ ਬਾਰੀ, ਉਹ ਇੱਕ ਜਿਹੜੀ ਕਾਪੀ ਦੇ ਵਿੱਚ ਹੀ ਰਹਿ ਗਿਆ, ਉਹ ਕੁਦਰਤੀ ਵਿੱਚ ਉਹਨਾਂ ਕੋਲ ਨਿਕਲਿਆ ਨਹੀਂ। ਹਾਂਜੀ, ਇਹ ਕੁਛ ਹੋਇਆ। ਜਿਹੜੀ ਸਵੇਰੇ ਫੋਨ ਕੀਤਾ, ਸਵੇਰੇ ਪੁਲਿਸ ਆ ਕੇ ਤੇ ਉਹ ASI ਨੇ ਸਾਰਾ ਕੁਝ ਤਲਾਸ਼ੀ ਲੈ ਵੇਖ ਕੇ ਤੇ ਉਹ ਮੈਂ ਮੌਕਾ ਵੇਖ ਕੇ ਤੇ ਉਹ ਚਲਾ ਗਿਆ। ਜਿਹੜੀ ਕਿ ਉਹ ਅਜੇ ਤੱਕ ਕੋਈ ਅੱਜ 25 ਤਰੀਕ ਨੂੰ 5 ਮਹੀਨੇ ਹੋ ਜਾਣੇ ਆ। ਅੱਜ 25 ਹੋ, 26 ਹੋ ਗਈ, ਇੱਕ ਮਹੀਨਾ ਹੋ ਗਿਆ, ਇਹ 5 ਮਹੀਨੇ ਹੋ ਗਏ ਜੀ।
ਹਾਂ ਹਾਂ।
ਹੁਣ 5 ਮਹੀਨੇ ਅਜੇ ਤੱਕ ਅਜੇ ਪਰਚਾ ਦਰਜ ਹੁਣ ਕੀਤਾ।
ਹੁਣ ਕੀਤਾ ਨੇ?
ਹਾਂ, ਉਹ ASI ਤੇ ਜਿਹੜੇ ਮੁਲਾਜ਼ਮ ਸੀਗੇ, ਉਹ ਮੇਰੀ ਕੋਈ ਸੁਣਾਈ ਨਹੀਂ, ਮੈਂ ਜਾਂਦਾ ਤੇ ਕੋਈ ਮੇਰੀ ਸੁਣਾਈ। ਫਿਰ ਮੈਂ ਜਾ ਕੇ DSP ਦੇ ਪੇਸ਼ ਹੋਇਆ, SP ਦੇ ਪੇਸ਼ ਹੋਇਆ, ਉਹਨਾਂ ਕੋਈ ਦਬਕਾ ਲਾਇਆ ਹੈ ਤੇ ਉਹਦੇ ਕਹੇ ਤੇ ਮੇਰੀ ਉਹਨਾਂ ਨੇ ਕੋਈ ਪਰਚਾ ਦਰਜ ਕੀਤਾ ਤੇ ਉਹ ਮੈਂ ਹੁਣ ਅਜੇ ਵਿੱਚ ਹੀ ਹੈ ਤੇ ਮੈਂ ਉਹ ਜਿਹੜਾ ਪੁੱਛਿਆ, ਫੋਨ ਕੀਤਾ, ਉਹ ਕਹਿੰਦਾ ਮੈਂ ਛੁੱਟੀ ਤੇ ਆ ਤੇ ਮੇਰੀ ਅਜੇ ਕੋਈ ਸੁਣਾਈ ਨਹੀਂ ਹੈ।
ਤੇ ਕਿੰਨੇ ਕੁ ਦਾ ਜਿਹੜਾ ਸਮਾਨ ਲੈ ਗਏ ਨੇ ਘਰੋਂ ਕੱਢ ਕੇ, ਕਿੰਨੇ ਕੁ ਦੀ ਕੀਮਤ ਬਣਦੀ ਹੈ?
ਉਹਨਾਂ ਦੀ ਕੁੱਲ ਕਿੰਨੀ ਬਣਦੀ ਹੋਵੇਗੀ ਆਪਣੀ 3 ਤੋਲੇ ਲੱਖ ਦੇ, 3.5 ਲੱਖ ਦੇ ਟੋਟਲ ਕੁੱਲ ਬਣਾ ਲਓ, ਘੱਟ ਵੱਧ ਕੀਤੇ ਪੈਸਾ ਸੋਨਾ।
ਫੜੇ ਜਾਣੇ ਚਾਹੀਦੇ ਨੇ ਦੋਸ਼ੀ?
ਹਾਂਜੀ, ਦੋਸ਼ੀ ਫੜੇ ਜਾਣੇ, ਜਿਨ੍ਹਾਂ ਦਾ ਨਾਂ ਮੈਨੂੰ ਪਤਾ ਲੱਗ ਚੁੱਕਾ ਹੈ, ਇਹਨਾਂ ਨੂੰ ਮੈਂ ਦੱਸ ਵੀ ਚੁੱਕਾ।
ਨਹੀਂ ਫੜਦੇ ਜੀ?
ਹਾਂਜੀ, ਅਜੇ ਬੰਦੇ ਹੁਣ ਮੈਂ ਦਰਖਾਸਤ ਦੇ ਵਿੱਚ ਲਿਖ ਕੇ ਪੇਸ਼ ਵੀ ਹੋਇਆ ਸੀ ਡੀਐਸਪੀ ਦੇ, ਉਹਦੇ ਵਿੱਚ ਮੈਂ ਲਿਖ ਦਿੱਤਾ, ਸੀਐਸ ਸਟਾਫ ਨੂੰ ਵੀ ਦਿੱਤਾ, ਅਜੇ ਤੱਕ ਕੋਈ ਉਹਨਾਂ ਦੀ ਪੁੱਛ ਗਏ ਕੋਈ ਕਾਰਵਾਈ ਨਹੀਂ ਹੋਈ।